ਦੋਸਤੋ, ਅੱਜ ਆਪਾਂ ਉਸ ਰਾਜੇ ਦੀ ਗੱਲ ਕਰਾਂਗੇ ਜਿਸ ਨੇ ਆਪਣੀ ਰਿਆਸਤ ਨੂੰ ਬਚਾਉਣ ਦੀ ਖਾਤਰ ਪੂਰੇ ਪੰਜਾਬ ਨੂੰ ਵੇਚ ਦਿੱਤਾ। ਕੀ ਇਹ ਸੱਚ ਹੈ ਕਿ ਫਰੀਦਕੋਟ ਦਾ ਜੋ ਰਿਆਸਤ ਦਾ ਰਾਜਾ ਸੀ ਪਹਾੜ ਸਿੰਘ ਬਰਾੜ, ਉਸ ਨੇ ਆਪਣੀ ਰਿਆਸਤ ਬਚਾਉਣ ਦੀ ਖਾਤਰ ਪੰਜਾਬ ਨਾਲ ਗਦਾਰੀ ਕੀਤੀ? ਕੀ ਉਸ ਨੇ ਸੱਚਮੁੱਚ ਹੀ ਬਰਾੜਾਂ ਦਾ ਜਿਹੜਾ ਸਿਰ ਸੀ ਉਹ ਸ਼ਰਮ ਨਾਲ ਨੀਵਾਂ ਕਰ ਦਿੱਤਾ ਜਾਂ ਬਰਾੜ ਗੋਤ ਨੂੰ ਨੀਵਾਂ ਕਰ ਦਿੱਤਾ? ਇਸ ਵੀਡੀਓ ਵਿੱਚ ਆਪਾਂ ਇਹ ਸੱਚ ਜਾਣਾਂਗੇ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਫੇਸਬੁੱਕ ਪੇਜ ਨੂੰ ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਆਪਣੇ ਚੈਨਲ ਤੇ ਤੇ ਫੇਸਬੁੱਕ ਪੇਜ ਤੇ ਆਉਂਦੀਆਂ ਰਹਿੰਦੀਆਂ ਹਨ। ਆਓ ਕਰਦੇ ਹਾਂ ਵੀਡੀਓ ਸ਼ੁਰੂ। ਫਰੀਦਕੋਟ ਦਾ ਰਾਜਾ ਪਹਾੜ ਸਿੰਘ ਬਰਾੜ, ਜਿਸ ਨੇ ਕਿ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਨਾਲ ਗਦਾਰੀ ਕੀਤੀ ਅਤੇ ਅੰਗਰੇਜ਼ਾਂ ਦਾ ਸਾਥ ਦਿੱਤਾ। ਕੌਣ ਸੀ ਪਹਾੜ ਸਿੰਘ ਬਰਾੜ? ਇਹ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸ ਟਾਈਮ ਦਾ ਰਾਜਾ ਸੀ ਫਰੀਦਕੋਟ ਰਿਆਸਤ ਦਾ। ਸ਼ਾਹ ਮੁਹੰਮਦ ਨੇ ਆਪਣੇ ਪ੍ਰਸਿੱਧ ਜੰਗਨਾਮਾ ਵਿੱਚ ਉਸ ਦਾ ਜ਼ਿਕਰ ਕੀਤਾ ਹੈ ਕਿ ਜਦੋਂ ਸਿੱਖਾਂ ਨੇ ਅਠਾਰਾਂ ਸੌ ਪੰਤਾਲੀ ਤੇ ਛਿਆਲੀ ਈਸਵੀ ਦੇ ਵਿੱਚ ਜੋ ਜੰਗਾਂ ਲੜੀਆਂ, ਸਭ ਤੋਂ ਵੱਡਾ ਜੋ ਗਦਾਰੀ ਦਾ ਟੈਗ ਆ ਇਸ ਉੱਪਰ ਲਾਇਆ ਹੈ। ਇਹਨੇ ਸਭ ਤੋਂ ਵੱਡੀ ਜਿਹੜੀ ਗਦਾਰੀ ਆ ਪੰਜਾਬ ਨਾਲ ਕੀਤੀ ਆ। ਪਹਾੜ ਸਿੰਘ ਫਰੀਦਕੋਟ ਰਿਆਸਤ ਦਾ ਬਰਾੜ ਵੰਸ਼ ਦਾ ਇੱਕ ਸਰਦਾਰ ਸੀ। ਉਸ ਨੇ ਅਗਸਤ ਅਠਾਰਾਂ ਸੌ ਸਤਾਈ ਈਸਵੀ ਵਿੱਚ ਗੱਦੀ ਸੰਭਾਲੀ। ਫਰੀਦਕੋਟ ਰਿਆਸਤ ਉਹਨਾਂ ਮਾਲਵੇ ਦੀਆਂ ਸਿੱਖ ਰਿਆਸਤਾਂ ਵਿੱਚੋਂ ਇੱਕ ਹੈ ਜਿਨ੍ਹਾਂ ਦਾ ਉੱਪਰ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀ। ਇਹ ਇੱਕ ਅਮੀਰ ਰਿਆਸਤ ਸੀ, ਇਸ ਵਿੱਚ ਜਿਹੜਾ ਮਾਲੀਆ ਟੈਕਸ ਇਕੱਠਾ ਹੁੰਦਾ ਸੀ। ਪਹਾੜ ਸਿੰਘ ਨੇ ਪੰਜਾਬ ਨਾਲ, ਖਾਲਸਾ ਫੌਜ ਨਾਲ ਬਹੁਤ ਵੱਡੀ ਗਦਾਰੀ ਕੀਤੀ, ਜਿਨ੍ਹਾਂ ਦੇ ਵਿੱਚੋਂ ਸਬੂਤ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਅੰਗਰੇਜ਼ਾਂ ਦਾ ਸਾਥ, ਪਹਿਲੀ ਐਂਗਲੋ ਸਿੱਖ ਜੰਗਾਂ ਜਿਵੇਂ ਮੁੱਦਕੀ ਦੀ ਜੰਗ, ਫਿਰੋਜ਼ਸ਼ਾਹ, ਅਲੀ ਅਲੀਵਾਲ, ਸਭਰਾਵਾਂ ਦੌਰਾਨ ਪਹਾੜ ਸਿੰਘ ਨੇ ਅੰਗਰੇਜ਼ਾਂ ਦੀ ਮਦਦ ਕਰਨ ਲਈ ਮੈਦਾਨ ਵਿੱਚ ਅੰਗਰੇਜ਼ਾਂ ਦੇ ਨਾਲ ਮੌਜੂਦ ਰਿਹਾ। ਸ਼ਾਹ ਮੁਹੰਮਦ ਨੇ ਆਪਣੇ ਜੰਗਨਾਮੇ ਵਿੱਚ ਕਵੀ ਤੁਕਾਂ ਮੁਤਾਬਕ ਲਿਖਿਆ ਹੈ ਕਿ ਪਹਾੜ ਸਿੰਘ ਸੀ ਯਾਰ ਫਰੰਗੀਆਂ ਦਾ, ਸਿੰਘਾਂ ਨਾਲ ਸੀ ਉਸ ਦੀ ਗੈਰਸਾਲੀ, ਪਿੱਛੋਂ ਭੱਜ ਕੇ ਲਾਟ ਨੂੰ ਜਾ ਮਿਲਿਆ, ਗੱਲ ਜਾ ਦੱਸੀ ਸਾਰੀ ਭੇਤ ਵਾਲੀ। ਖਾਸ ਕਰਕੇ ਫਿਰੋਜ਼ਸ਼ਾਹ ਦੀ ਜੰਗ ਦੌਰਾਨ ਜਦੋਂ ਖਾਲਸਾ ਫੌਜ ਨੇ ਅੰਗਰੇਜ਼ਾਂ ਨੂੰ ਬੁਰੀ ਤਰ੍ਹਾਂ ਹਰਾ ਦਿੱਤਾ ਸੀ ਅਤੇ ਅੰਗਰੇਜ਼ੀ ਫੌਜ ਤੇ ਜਨਰਲ ਹਥਿਆਰ ਸੁੱਟ ਕੇ ਭੱਜਣ ਦੀ ਤਿਆਰੀ ਵਿੱਚ ਸਨ, ਉਸ ਸਮੇਂ ਪਹਾੜ ਸਿੰਘ ਨੇ ਜਸੂਸ ਬਣ ਕੇ ਖਾਲਸਾ ਫੌਜ ਦੇ ਇੱਕ ਜਰਨੈਲ ਲਾਲ ਸਿੰਘ ਦੇ ਮੈਦਾਨ ਛੱਡ ਕੇ ਭੱਜਣ ਦੀ ਖਬਰ ਲਾਰਡ ਹਾਰਡਿੰਗ ਨੂੰ ਦੱਸੀ। ਇਸ ਖਬਰ ਨੇ ਅੰਗਰੇਜ਼ਾਂ ਵਿੱਚ ਮੁੜ ਹੌਸਲਾ ਪੈਦਾ ਕਰ ਦਿੱਤਾ ਤੇ ਅਗਲੇ ਦਿਨ ਜਿਹੜੇ ਸਿੱਖ ਫੌਜ ਉਹ ਹਾਰ ਗਈ।
ਜਿਸ ਤਰ੍ਹਾਂ ਲਾਲ ਸਿੰਘ, ਤੇਜ ਸਿੰਘ ਗਦਾਰਨਾ ਨੇ ਆਪਣਾ ਜਿਹੜਾ ਸਭਰਾਵਾਂ ਦਾ ਜੰਗ ਜਾਂ ਜਿੰਨੇ ਵੀ ਜੰਗਾਂ ਦੇ ਵਿੱਚ ਗਦਾਰੀ ਕੀਤੀ, ਉਸ ਤੋਂ ਵੱਡਾ ਕਿਤੇ ਪਹਾੜ ਸਿੰਘ ਦਾ ਜਿਹੜਾ ਨਾਮ ਆਉਂਦਾ ਏ, ਕਿਉਂਕਿ ਪਹਾੜ ਸਿੰਘ ਨੇ ਜਿਹੜੀਆਂ ਇਹ ਖਬਰਾਂ ਜਾ ਕੇ ਅੰਗਰੇਜ਼ਾਂ ਨੂੰ ਦਿੱਤੀਆਂ ਸੀ। ਪਹਾੜ ਸਿੰਘ ਨੇ ਆਪਣੀ ਰਿਆਸਤ ਬਚਾਉਣ ਦੀ ਖਾਤਰ ਕੋਈ ਗਦਾਰੀ ਨਹੀਂ ਕੀਤੀ, ਉਸਨੇ ਸਿਰਫ ਤੇ ਸਿਰਫ ਆਪਣੀ ਕੁਰਸੀ ਬਚਾਉਣ ਦੀ ਖਾਤਰ ਇੱਕ ਗਦਾਰੀ ਕੀਤੀ ਸੀ, ਤਾਂ ਕਿ ਆਪਣੀ ਜਿਹੜੀ ਕੁਰਸੀ ਤੇ ਉਹ ਕਾਬਜ਼ ਰਹਿ ਸਕੇ, ਕਿਉਂਕਿ ਉਹਨੇ ਅੰਗਰੇਜ਼ਾਂ ਨਾਲ ਇਹ ਸੰਧੀ ਕੀਤੀ ਸੀ ਕਿ ਜੇਕਰ ਤੁਸੀਂ ਪੰਜਾਬ ਨੂੰ ਆਪਣੇ ਕਬਜ਼ੇ ਵਿੱਚ ਲੈਂਦੇ ਜੇ ਤਾਂ ਫਰੀਦਕੋਟ ਰਿਆਸਤ ਆ ਜਿਹੜੀ, ਉਸ ਦਾ ਜਿਹੜਾ ਮਾਲਕ ਆ ਉਹ ਮੈਨੂੰ ਹੀ ਰੱਖਿਆ ਜਾਵੇ ਤੇ ਪੰਜਾਬ ਦੇ ਉੱਤੇ ਕਬਜ਼ੇ ਕਰਨ ਦੇ ਵਿੱਚ ਮੈਂ ਤੁਹਾਡੀ ਜਿਹੜੀ ਉਹ ਸਹਾਇਤਾ ਕਰਾਂਗਾ। ਇਸੇ ਤਰ੍ਹਾਂ ਪਹਾੜ ਸਿੰਘ ਨੇ ਕੀਤਾ ਤੇ ਖਾਲਸਾ ਰਾਜ ਦੀ ਜਿਹੜੀ ਹਾਰ ਦੇ ਵਿੱਚ ਯੋਗਦਾਨ ਬਹੁਤ ਵੱਡਾ ਪਹਾੜ ਸਿੰਘ ਦਾ ਹੈ। ਇਸੇ ਤਰ੍ਹਾਂ ਅੱਜ ਵੀ ਜਿਹੜੀਆਂ ਪਰੰਪਰਾ ਲਾਗੂ ਨੇ ਆਪਣੇ ਰਾਜਿਆਂ ਦੇ ਉੱਪਰ, ਆਪਣੀਆਂ ਕੁਰਸੀਆਂ ਦੀ ਬਚਾਉਣ ਦੀ ਖਾਤਰ ਉਹ ਕਿਸ ਤਰ੍ਹਾਂ ਪੰਜਾਬ ਨਾਲ ਗਦਾਰੀਆਂ ਕਰ ਰਹੇ ਨੇ, ਪਰ ਜਿਨ੍ਹਾਂ ਨੇ ਪੰਜਾਬ ਨਾਲ ਗਦਾਰੀ ਕੀਤੀ ਉਹਨਾਂ ਦਾ ਵੀ ਨਾਮ ਆਉਂਦਾ ਤੇ ਜਿਨ੍ਹਾਂ ਨੇ ਪੰਜਾਬ ਲਈ ਕੁਛ ਕੀਤਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਸੀ, ਉਹਨਾਂ ਦਾ ਨਾਮ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਂਦਾ ਹੈ। ਵੀਰੋ, ਇਹ ਸੀ ਪਹਾੜ ਸਿੰਘ ਰਾਜਾ ਦੀ ਜਿਹੜੀ ਗੱਲ, ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੇ ਰਾਏ ਜਿਹੜੀ ਉਹ ਕਮੈਂਟਾਂ ਵਿੱਚ ਜ਼ਰੂਰ ਦਿਆ ਜੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।